हालेलुया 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 तारितन बातन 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 बार तान बातन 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 बार यीशु ता डाटन बातन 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 बार यीशु ता डाटन बातन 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 बार हालेलुया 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 हालेलु हालेलुया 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 हालेलु हालेलुया रब शंद्र बा रब श యేసు ਦਾ ਧੰਵਾ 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 ਹallelujah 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 ਮਿੱਠੇ ਤੇਰੇ ਨਾਮ ਦੀਆਂ ਗੱਲਾਂ ਜੇ ਸੀ ਜਾਣ ਪਾ ਦਿੰਦੀਆਂ ਤੇਰੇ ਕਲਾਮ ਦੀਆਂ ਗੱਲਾਂ ਜੇ ਸੀ ਜਾਣ ਪਾ ਦਿੰਦੀਆਂ ਮਿੱਠੇ ਤੇਰਾ ਨਾਮ ਮਿੱਠੇ ਤੇਰੇ ਨਾਮ ਦੀਆਂ ਗੱਲਾਂ ਮਿੱਠੇ ਤੇਰੇ ਨਾਮ ਦੀਆਂ ਮਿੱਠੇ ਤੇਰੇ ਨਾਮ ਦੀਆਂ ਗੱਲਾਂ ਮਿੱਠੇ